ਜਸਵੀਰ, ਜਿਹੜਾ ਸਾਡਾ ਮਾਲੀ ਆਂਦਾ ਨਾ ਬੂਟਿਆਂ ਨੂੰ ਪਾਣੀ ਪੂਣੀ ਦੇਣ ਵਾਸਤੇ, ਹੁਣ ਤੇ ਉਹ ਵੀ ਐਕਟਿਵਾ ਤੇ ਆਂਦਾ ਈ।
ਭੈਣ, ਪਾਣੀ ਦੇਣ ਦੀ ਕਿਹੜੀ ਗੱਲ ਆ? ਨਾਲੇ ਬੂਟਿਆਂ ਨੂੰ ਪਾਣੀ ਦੇ ਲਿਆ, ਨਾਲੇ ਸੈਰ ਹੋ ਜਾਂਦੀ ਆ।
ਨਹੀਂ ਨਹੀਂ, ਚੱਲ ਉਹ ਵੀ ਵਿਚਾਰੇ ਕੰਮ ਕਾਰ ਕਰਦੇ ਐ, ਇਸ ਬੰਨੇ ਆ ਕੇ ਸਾਰੀ ਦੇਖ ਰੇਖ ਕਰ ਜਾਂਦਾ।
ਨਾਲੇ ਮਾਸੀ ਜੀ, ਹੁਣ ਨਹੀਂ ਸਾਡੇ ਕੋਲ ਕੁਝ ਵੀ ਹੁੰਦਾ। ਜੇ ਸਾਡੇ ਕੋਲ ਹੈਗਾ ਤੇ ਆਪਾਂ ਕਿਉਂ ਨਾ ਲਾਈਏ ਐਵੇਂ ਆਪਾਂ? ਤੁਸੀਂ ਤੇ ਸਮਝ ਹੀ ਗਏ ਹੋਣੇ ਨਾ।
ਚਲੋ ਹੁਣ ਗੱਲਾਂ ਛੱਡੋ, ਪਹਿਲੇ ਤੇ ਚਾਹ ਪੀਓ ਤੇ ਮਾਸੀ ਨੂੰ ਸਾਰਾ ਘਰ ਵਹਾ, ਉੱਪਰੋਂ ਥੱਲੋਂ ਸਾਰਾ ਗਾਰਡਨ ਗੂਡਨ ਸਭ ਕੁਝ।
ਉੱਪਰ ਤੁਸੀਂ ਵੇਖੋ ਆਪਾਂ ਕੀ ਕੁਛ ਲਵਾਇਆ ਵਾ ਤੇ ਕੀ ਕੀ ਆਪਾਂ ਡੈਕੋਰੇਸ਼ਨ ਕਰਵਾਈ ਆ। ਤੁਸੀਂ ਫਟਾਫਟ ਚਾਹ ਪੀਓ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ।
ਸੱਚ, ਉੱਤੇ ਪੂਲ ਵੀ ਬਣਵਾਇਆ ਹੈ।
ਕੋਠੇ ਤੇ? ਤੇ ਉਹ ਲੈਂਟਰ ਵਿੱਚ ਪਾਣੀ ਨਹੀਂ ਆਊਗਾ?
ਆਹੋ,
ਨਹੀਂ ਨਹੀਂ, ਉਹ ਸਪੈਸ਼ਲ ਪ੍ਰੋਟੈਕਸ਼ਨ ਹੁੰਦੀ ਆ, ਉਹਨਾਂ ਕਿਸੇ ਵੀ ਪਾਣੀ ਨਹੀਂ ਆਂਦਾ। ਵੱਡਾ ਪੂਲ ਬਣਵਾਇਆ।
ਇੰਨੇ ਸਾਰਾ ਡਿਸਾਈਡ ਕੀਤਾ,
ਜਿਸ ਚ ਨਹਾਉਂਦੇ ਨਾ, ਸਾਡੇ ਪਿੰਡ ਵਿੱਚ ਇਹਨੂੰ ਤਲਾਅ ਕਹਿੰਦੇ ਆ।
ਹਾਂਜੀ। ਨਹੀਂ ਨਹੀਂ, ਉਹ ਤਲਾਅ 'ਚ ਤੇ ਆਹ ਪੂਲ 'ਚ ਬੜਾ ਫਰਕ ਆ। ਉਹ ਥੋੜਾ ਤੁਸੀਂ ਸਮਝ ਹੀ ਗਏ ਹੋਣੇ।
ਇੰਨੇ ਸਾਰਾ ਨਕਸ਼ਾ ਕੋਠੀ ਦਾ ਆਪਣੇ ਹਿਸਾਬ ਨਾਲ ਤਿਆਰ ਕਰਾਇਆ। ਕੀ ਚੀਜ਼ ਸਹੀ ਹੈ, ਕੀ ਚੀਜ਼ ਨਹੀਂ ਹੋਣੀ ਚਾਹੀਦੀ, ਕਿੱਥੇ ਕੀ ਰੱਖਣਾ, ਸਭ ਕੁਝ ਇੰਨੇ ਹੀ ਵੇਖਿਆ ਈ।
ਚੱਲ ਭੈਣੇ, ਚਾਹ ਪੀ ਲਈਏ, ਚਾਹ
ਚਾਹ ਠੰਡੀ
ਹਾਂ ਹਾਂ ਹਾਂ,
ਠੰਡੀ ਹੋਈ।
ਹੋ ਜਾਣੀ। ਚਲੋ ਚਲੋ ਚਲੋ
ਪੀ ਪੀ ਚਾਹ ਪੀ ਪੀ ਚਾਹ ਪੀ।
ਚਲੋ, ਲਿਆਓ।
ਲਓ।
ਚਾਹ ਵਧੀਆ ਬਣੀ ਸੀ ਨਾ?
ਸਗਨੀ ਨਾ ਉਹ ਮੇਰੀ ਕਿਰਨ ਬਣਾਈ ਤੇ ਚਾਹ ਸੱਚ ਕੀ ਤੂੰ ਤੇ ਬਣਾਈ ਨਹੀਂ ਹੈਗੀ, ਪ੍ਰਦੀਪ ਨੇ।
ਹਾਂਜੀ। ਨਹੀਂ ਮੈਂ ਹਾਂਜੀ।
ਅੱਛਾ, ਹੂੰ,
ਤੇ ਵਿਖਾ ਲਿਆਵਾਂ ਫਿਰ ਘਰ ਮੈਂ ਮਾਸੀ ਨੂੰ?
ਹਾਂ ਹਾਂ, ਵਿਖਾਓ ਸਾਰਾ ਘਰ,
ਚਲੋ ਮੈਂ ਵਿਖਾ ਕੇ ਲਿਆਉਂਦੀ। ਚਲੋ ਮਾਸੀ।
ਸਾਰਾ ਘਰ ਵੇਖ ਚੰਗੀ ਤਰੀਕੇ ਨਾਲ।
ਭੈਣ, ਵੈਸੇ ਦੋ ਸਾਲ ਪਹਿਲਾਂ ਆਈ ਸੀ, ਉਦੋਂ ਮੈਂ ਵੇਖਿਆ ਸੀ।
ਨਹੀਂ, ਦੋ ਸਾਲ ਪਹਿਲਾਂ ਜੇ ਤੇ ਹੁਣ ਜੇ ਜ਼ਮੀਨ ਆਸਮਾਨ ਦਾ ਫਰਕ ਜੇ।
ਓਹੋ, ਦੋ ਸਾਲ ਵਾਲੇ ਪਹਿਲੇ ਤਾਂ ਕੋਈ ਚੀਜ਼ ਇੱਥੇ ਹੈ ਹੀ ਨਹੀਂ, ਉਹ ਸਭ ਚੇਂਜ ਕਰਤਾ, ਸਭ ਕੁਛ, ਸਾਰਾ ਫਰਨੀਚਰ, ਸਭ ਕੁਛ। ਪਹਿਲੇ ਤੇ ਟੇਬਲ ਵੀ ਨਹੀਂ ਸੀਗਾ ਇੱਥੇ, ਹੋਰ ਕੋਈ ਲੱਗਾ ਹੁੰਦਾ ਸੀ। ਹੁਣ ਤੇ ਇੱਥੇ ਭਾਵੇਂ ਦਸ ਬੰਦੇ ਬਹਿ ਕੇ ਰੋਟੀ ਖਾ ਲੈਣ ਇਹਦੇ ਤੇ।
ਇਹ ਸਪੈਸ਼ਲ ਬਣਵਾਇਆ ਵਾ। ਇਹ ਮੰਮੀ ਕਿੰਨੇ ਦਾ ਬਣਿਆ ਸੀ? ਪੰਜਾਹ ਹਜ਼ਾਰ ਦਾ ਬਣਿਆ ਹੋਣਾ।
ਇਹ ਬੇਟੇ ਬਿੱਲ ਹੀ ਆਇਆ ਸੀ, ਤੁਸੀਂ ਪੇ ਕੀਤਾ?
ਪਤਾ ਨਹੀਂ, ਇਹਨਾਂ ਨੇ ਦਿੱਤਾ ਸੀਗਾ। ਆ ਜਿਹੜੇ ਫਲਾਵਰਸ ਆ ਨਾ ਮਾਸੀ ਜੀ, ਇਹ ਫਰੈਗਰੈਂਸ ਵਾਲੇ ਆ।
ਹਾਂ,
ਇਹ ਤਾਜ਼ੇ ਭਰਨੇ ਪੈਂਦੇ ਵਿੱਚ।
ਖੁਸ਼ਬੂ ਨਹੀਂ ਹੁੰਦੀ ਜਿਵੇਂ ਖੁਸ਼ਬੂ ਆਂਦੀ, ਇਹ ਉਹ ਆ। ਇਹ ਆਪਾਂ ਮਹੀਨੇ ਬਾਅਦ ਚੇਂਜ ਕਰੀਦੇ ਆ।
ਸੋਹਣਾ ਹੈ ਨਾ?
ਹਾਂ ਭੈਣ, ਬਹੁਤ ਸੋਹਣਾ। ਚਲਿਏ ਫਿਰ ਉੱਪਰ ਵੇਖਣ ਵਾਸਤੇ।
ਹਾਂ ਹਾਂ, ਚਲੋ ਚੱਲੀਏ।
ਗੋਲਡੀ ਬੜੇ ਰੀਝਾਂ ਦੇ ਨਾਲ ਹਰ ਚੀਜ਼ ਬਣਾਉਂਦਾ ਪਿਆ, ਹਰ ਚੀਜ਼ ਬੜੇ ਸ਼ੌਂਕ ਦੇ ਨਾਲ। ਉਹ
ਪਰ ਮਿਹਨਤ ਵੀ ਤੇ ਕਰਨ ਡਿਆ ਨਾ ਭੈਣ।
ਉਹ ਤੇ ਹੈ, ਘਰ ਤੋਂ ਦੂਰ ਬੈਠਾ ਹੈ ਮੁੰਡਾ, ਕਿਹਦੇ ਪਿੱਛੇ?
ਮਿਹਨਤ ਹੈਗੀ।
ਸਾਡੇ ਪਿੱਛੇ, ਘਰ ਪਿੱਛੇ।
ਅਹ ਚਲੋ ਆਓ ਵੇਖੀਏ
ਚਲੋ
ਜਾਓ ਜਾਓ
ਫਿਰ।
ਚਲੋ ਚਲੋ।
ਜਾਓ, ਅੱਲਾ ਦਿਓ, ਅੱਲਾ ਦਿਓ। ਚਲੋ ਹਾਂ, ਹੋਰ ਕੀ, ਚਲ।
ਹਾਂ, ਇਹ ਬਾਅਦ ਚ ਰੱਖ ਦੇਣਾ। ਚਲੋ ਚਲੋ। ਮਾਸੀ, ਤੁਹਾਨੂੰ ਇੱਕ ਹੋਰ ਚੀਜ਼ ਵਿਖਾਵਾਂ?
ਹਾਂ
ਆ ਜਿਹੜੀ ਐਲ ਈ ਡੀ ਲੱਗੀ ਨਾ, ਇਹ ਸਾਡੇ ਨਾ ਕੈਮਰੇ ਲੱਗੇ ਹੋਏ ਆ, ਸਾਰਾ ਕੈਪਚਰ ਹੁੰਦਾ ਵਾ ਜੋ ਜੋ ਬਾਹਰ ਹੁੰਦਾ। ਤੁਹਾਨੂੰ ਪਤਾ ਸਿਕਿਉਰਿਟੀ ਵੀ ਰੱਖਣੀ ਪੈਂਦੀ ਆ ਵੱਡੇ ਘਰਾਂ ਦੇ ਵਿੱਚ। ਪਹਿਲਾਂ ਡੋਗ ਵੀ ਰੱਖਿਆ ਸੀ, ਪਰ ਡੋਗ ਦਾ ਨਾ ਜੋ ਕੇਅਰ ਟੇਕਰ ਸੀ ਨਾ, ਧਿਆਨ ਰੱਖਣ ਵਾਲਾ, ਉਹ ਨਾ ਛੁੱਟੀ ਕਰ ਗਿਆ।
ਹਾਂਜੀ ਹਾਂਜੀ,
ਫਿਰ ਸਾਡੇ ਕੋਲ ਤੁਹਾਨੂੰ ਪਤਾ ਇੰਨਾ ਕੰਮ ਨਹੀਂ ਹੁੰਦਾ। ਤੇ ਆ ਇੱਧਰ ਆਹ ਵਾਲਾ ਕੈਮਰਾ ਵੇਖਣ ਦੇ ਜੇ, ਆ ਗਾਰਡਨ ਆ, ਤੇ ਇੱਥੇ ਮੈਂ ਆਪਣੇ ਫੇਵਰੇਟ ਫਲਾਵਰਸ ਲਗਾਏ ਹੋਏ ਆ ਤੇ ਬੜਾ ਮਜ਼ਾ ਆਉਂਦਾ। ਕਦੀ ਕਦੀ ਮੈਂ ਜਾਂਦੀ ਹਾਂ, ਮੇਰੇ ਕੋਲ ਜ਼ਿਆਦਾ ਨਾ ਧੁੱਪੇ ਨਹੀਂ ਰਿਹਾ ਜਾਂਦਾ। ਏਸੀ ਤੁਹਾਨੂੰ ਪਤਾ ਏਸੀ ਦੇ ਸਾਰੇ ਲੱਗੇ ਹੋਏ ਆ, ਏਸੀ ਤੋਂ ਬਿਨਾਂ ਨਹੀਂ ਰਿਹਾ ਜਾਂਦਾ। ਤੇ ਆਹ ਪੌੜੀਆਂ 'ਚ ਵੀ ਮੈਂ ਗਰਾਸ ਲਵਾਈ ਆ। ਚਲੋ ਚੱਲੀਏ ਉੱਪਰ ਹੁਣ ਆਪਾਂ।
ਮੈਂ ਪਾਰਕ ਤੇ ਪਹਿਲਾਂ ਵੇਖਾਂ।
ਚਲੋ ਵੇਖ ਲਓ, ਵੇਖੋ ਮਾਸੀ ਜੀ, ਵੇਖੋ। ਠੀਕ ਹੈ ਨਾ?
ਬੜੀ ਸੋਹਣੀ, ਕਿੰਨੇ ਸੋਹਣੇ ਫੁੱਲ ਲਾਏ।
ਹਾਂਜੀ, ਸਾਰੇ ਮੇਰੇ ਫੇਵਰੇਟ ਆ।
ਚਲੀਏ ਵੇਖ।
ਹਾਂ ਹਾਂ, ਚਲੋ। ਤੇ ਆ ਟੀਵੀ ਵੀ ਸਭ ਤੋਂ ਵੱਡਾ ਲਵਾਇਆ ਆਪਾਂ, ਤੇ ਸਾਰੇ ਰੂਮਸ ਦੇ ਵਿੱਚ ਲੱਗਾ ਹੋਇਆ ਵਾ, ਉੱਪਰ ਵੀ ਲੱਗਾ, ਥੱਲੇ ਵੀ ਲੱਗਾ। ਜਿੰਨੇ ਜਿੱਥੇ ਬਹਿ ਕੇ ਵੇਖਣਾ ਹੋਵੇ ਉਹ ਵੇਖ ਸਕਦਾ।
ਪਰ ਇੰਨੇ ਟੀਵੀਆਂ ਦੀ ਲੋੜ ਕੀ ਆ? ਤੁਸੀਂ ਤਾਂ ਰਹਿੰਦੀਆਂ ਤੇ ਦੋਵੇਂ ਜਾਣੀਆਂ ਜੇ।
ਉਹ ਜਿਵੇਂ ਕੋਈ ਗੈਸਟ ਆ ਜੇ, ਜਿਵੇਂ ਤੁਸੀਂ ਆ ਗਏ, ਜੇ ਤੁਹਾਡੇ ਵਰਗਾ ਕੋਈ ਆ ਗਿਆ, ਉਹਨਾਂ ਨੂੰ ਫਿਰ ਇੱਕ ਸੈਪਰੇਟ ਰੂਮ ਦੇ ਦਿੱਤਾ। ਹਰ ਕਿਸੇ ਨੂੰ ਨਾ ਇੱਕ ਕੰਫਰਟ ਜ਼ੋਨ ਚਾਹੀਦਾ ਹੁੰਦਾ। ਹੁਣ ਤੁਸੀਂ ਮੰਮੀ ਦੇ ਨਾਲ ਥੋੜ੍ਹਾ ਸੋਵੋਗੇ, ਉਹਨਾਂ ਨੂੰ ਵੱਖਰਾ ਕੰਫਰਟ ਚਾਹੀਦਾ ਹੋਣਾ, ਤੁਹਾਨੂੰ ਵੱਖਰਾ ਚਾਹੀਦਾ ਹੋਣਾ। ਸਾਰਿਆਂ ਦੀ ਆਪਣੀ ਆਪਣੀ ਨਾ ਇੱਕ ਪ੍ਰਾਈਵੇਟ ਲਾਈਫ ਹੁੰਦੀ ਹੈ, ਤੇ ਇਸ ਕਰਕੇ ਤੁਹਾਡਾ ਰੂਮ ਨਾ ਉੱਪਰ ਵਾਲਾ ਵਾ, ਗੈਸਟ ਰੂਮ।
ਆਓ ਆਓ ਮਾਸੀ ਜੀ, ਆਹ ਵੇਖੋ ਸਾਡਾ ਟੈਰਿਸ ਤੇ ਆਹ ਪੂਲ ਆ। ਤੇ ਪੂਲ ਸਾਫ਼ ਕਰਨ ਵਾਲੇ ਬੁਲਾਏ ਹੋਏ ਨਾ, ਤੇ ਉਹ ਪੂਲ ਨੂੰ ਸਾਫ਼ ਕਰਨ ਦੇ ਆ, ਹਰ ਹਫਤੇ ਬਾਅਦ ਸਾਫ਼ ਕਰਦੇ। ਤੇ ਮਾਸੀ ਜੀ, ਮੈਂ ਤੇ ਮੰਮੀ ਨਾ ਰੋਜ਼ ਰਾਤੀ ਨੀਂਦ ਦੀ ਗੋਲੀ ਖਾ ਕੇ ਸੌਂਦੇ, ਸਮਝ ਨਹੀਂ ਆਉਂਦੀ, ਸਭ ਕੁਛ ਤੇ ਹੈਗਾ ਵਾ, ਫਿਰ ਵੀ ਸਾਨੂੰ ਦੋਵਾਂ ਨੂੰ ਪਤਾ ਨਹੀਂ ਨੀਂਦ ਕਿਉਂ ਨਹੀਂ ਆਉਂਦੀ। ਕਿਵੇਂ ਦਾ ਲੱਗਾ ਮਾਸੀ ਘਰ?
ਭੈਣੇ, ਤੇਰਾ ਤੇ ਘਰ ਹੀ ਬੜਾ ਸੋਹਣਾ ਹੈ ਸੱਚੀ।
ਅੱਛਾ,
ਉਹ ਤੇ ਇੰਜ ਲੱਗਦਾ ਹੈ ਕਿ ਜਿਸ ਤਰ੍ਹਾਂ ਫਿਲਮਾਂ 'ਚ ਵੇਖੀਦਾ ਨਾ, ਉਸ ਤਰ੍ਹਾਂ ਦਾ ਤੇਰਾ ਘਰ ਆ।
ਸ਼ੁਕਰ ਹੈ ਬੱਚਿਆਂ ਨੇ ਬਣਾ ਲਿਆ।
ਬੜੀ ਖੁਸ਼ੀ ਹੋਈ ਮੈਨੂੰ ਤੇਰਾ ਘਰ ਵੇਖ ਕੇ,
ਵਧੀਆ ਨਾ?
ਬਹੁਤ ਸੋਹਣਾ।
ਕੋਈ ਕਮੀ ਪੇਸ਼ੀ
ਕੁਝ ਵੀ ਨਹੀਂ।
ਕੋਈ ਹੈ ਤੇ ਦੱਸ
ਫਿਰ ਆਪਾਂ ਕਰਵਾ ਲਾਂਗੇ।
ਹੁਣੇ ਹੀ।
ਨਹੀਂ ਭੈਣੇ, ਕੋਈ ਕਮੀ ਪੇਸ਼ੀ ਨਹੀਂ।
ਕਿਰਨ,
ਹਾਂਜੀ ਮੰਮੀ।
ਉਹ ਵਾਲਾ ਪਰਸ ਕੱਢ ਕੇ ਲਿਆ,
ਪਰਸ ਕਿਉਂ, ਕੀ ਹੋਇਆ?
ਹਾਂ, ਬਾਹਰੋਂ ਇਹਨਾਂ ਨੇ ਪਰਸ ਭੇਜਿਆ ਸੀ। ਆ ਤੁਸੀਂ ਆ ਕੀ ਝੋਲਾ ਜਿਹਾ ਲੈ ਕੇ ਘੁੰਮਦੇ ਰਹਿੰਦੇ ਜੇ?
ਜਾਂ ਪਰਸ ਲਿਆ, ਮਾਸੀ ਨੂੰ ਪਰਸ ਦਿਓ ਵਾਲਾ।
ਮੈਂ ਤੁਹਾਨੂੰ ਨਾ ਇੱਕ ਬੜਾ ਔਸਮ ਪਰਸ ਦਿਖਾਨੀ।
ਬਸ ਪਰਸ ਲੈ ਕੇ ਜਾਣਾ ਹੁਣ।
ਭੈਣੇ, ਤੂੰ ਕੀ ਕਰਨ ਡਈ ਆ? ਇੰਨਾ ਮਹਿੰਗਾ ਪਰਸ ਮੈਨੂੰ ਦੇਣ ਡਈ ਆ, ਨੂੰਹ ਕੀ ਕਹੂਗੀ?
ਨੂੰਹ ਨੇ ਕੀ ਕਹਿਣਾ? ਮੇਰੀ ਕਿਰਨ ਨਹੀਂ ਐਵੇਂ ਦੇਗੀ।
ਮੰਮੀ, ਆਹ ਦੇਖੋ ਮਾਸੀ ਜੀ, ਕਿੰਨਾ ਸੋਹਣਾ ਵਾ।
ਵਾਹ ਵੇ,
ਇਹ ਸਪੈਸ਼ਲ ਬਾਹਰ ਦੀ ਲੈਦਰ ਆ, ਉਹਨਾਂ ਨੇ ਭੇਜਿਆ ਸੀਗਾ।
ਪਰ ਇਹ ਤਾਂ ਮਹਿੰਗਾ ਹੀ ਬੜਾ ਹੋਏਗਾ।
ਤੇ ਫਿਰ ਕੀ ਹੋਇਆ,
ਕਿਹੜਾ ਮਹਿੰਗਾ?
ਇਹ ਸਪੈਸ਼ਲ ਤੁਹਾਡੇ ਲਈ ਆ।
ਤੇਰੀ ਚਿਹਰੇ ਦੀ ਖੁਸ਼ੀ ਤੋਂ ਵੱਧ ਮਹਿੰਗਾ ਨਹੀਂ
ਤੇ ਹੁਣ ਮਾਸੀ ਤੁਸੀਂ ਇਹ ਝੋਲਾ ਜਿਹਾ ਨਾ ਫੜਿਆ ਕਰੋ, ਕਿੰਨਾ ਔਡ ਜਿਹਾ ਲੱਗਦਾ। ਇਹ 'ਚੋਂ ਸਾਰਾ ਸਮਾਨ ਕੱਢੋ ਤੇ ਇਹ 'ਚ ਪਾਓ।
ਇਹਦੇ।
ਠੀਕ ਆ, ਮੈਂ ਵੇਖੀ ਸਾਰੇ ਰਿਸ਼ਤੇਦਾਰਾਂ ਨੂੰ ਵਿਖਾਣਾ ਹੈ ਕਿ ਮੇਰੀ ਭੈਣ ਨੇ ਪਰਸ ਦਿੱਤਾ ਤੇ ਮੇਰੇ ਭਣੇਵੇਂ ਨੇ ਬਾਹਰੋਂ ਭੇਜਿਆ ਸੀ।
ਓਏ ਹੋਏ, ਬਸ ਇੱਕ ਪਰਸ। ਗੋਲਡੀ ਨੂੰ ਕਹੀਂ ਜਦੋਂ ਉਹਦੇ ਦੋਸਤ ਨੇ ਆਣਾ ਹੁਣ ਅਗਲੇ ਮਹੀਨੇ, ਤੇ ਮਾਸੀ ਵਾਸਤੇ ਵਧੀਆ ਤੋਂ ਵਧੀਆ ਚੀਜ਼ਾਂ ਭੇਜ ਦਵੇ।
ਇੱਕ ਮੰਮੀ ਫੋਨ ਦਾ
ਹਾਂ, ਮੋਬਾਈਲ ਜ਼ਰੂਰ ਮੰਗਾ ਕੇ ਦੇਣਾ ਈ ਮਾਸੀ ਨੂੰ।
ਆਪਣੇ ਕੋਲ ਪਿਆ ਨਾ ਇੱਕ। ਮਾਸੀ ਤੁਹਾਡੇ ਕੋਲ ਐਂਡਰੋਇਡ ਫੋਨ ਤੇ ਹੋਣਾ ਹੀ ਹੈ ਨਾ?
ਨਹੀਂ ਨਹੀਂ, ਉਹ ਤੂੰ ਪਤਾ ਨਹੀਂ ਕਿਹੜੇ ਨਾਂ ਲੈਣ ਡਈ ਫੋਨ ਦਾ। ਇੱਧਰ ਵੇਖ, ਬੜਾ ਵਧੀਆ ਭੈਣ ਜੀ, ਬੜਾ ਵਧੀਆ। ਸਾਰੇ ਮੈਨੂੰ ਕਹਿੰਦੇ ਨੇ ਕਿ ਤੇਰੇ ਫੋਨ ਦੀ ਤੇ ਆਵਾਜ਼ ਹੀ ਬੜੀ ਹੈਗੀ ਆ। ਮੇਰਾ ਫੋਨ, ਹਾਏ ਹਾਏ, ਕਿਤੇ ਬੱਸ ਵਿੱਚ ਕਿਸੇ ਨੇ ਕੱਢ ਨਹੀਂ ਲਿਆ?
ਲੈ ਚਲ, ਹੁਣ ਤੇ ਲੱਭਦਾ ਹੀ ਨਹੀਂ ਜੇ ਪਿਆ।
ਨਹੀਂ, ਆਹ ਵੇਖ, ਬੜੀ ਆਵਾਜ਼ ਆ ਭੈਣ ਇਹਦੀ।
ਵਾਹ ਜੇ, ਪਰ ਇਹਦੇ ਵਿੱਚ ਤੁਸੀਂ ਬੋਰ ਨਹੀਂ ਹੋ ਜਾਂਦੇ? ਨਾ ਨੈਟ ਚੱਲਦਾ ਹੋਣਾ ਨਾ ਕੁਛ।
ਨੈਟ।
ਛੱਡ ਪਰੇ ਇਹਨੂੰ। ਨਹੀਂ ਕਿਰਨ, ਉਹ ਫੋਨ ਵੀ ਲਿਆ, ਇਹਨੂੰ ਫੋਨ ਚੇਂਜ ਕਰਕੇ ਦੇ।
ਮੈਂ ਫੋਨ ਵੀ ਲੈ ਕੇ ਆਉਂਦੀ। ਤੁਸੀਂ ਪਤਾ ਨਹੀਂ ਕਿਹੜੇ ਜ਼ਮਾਨੇ 'ਚ ਰਹਿੰਦੇ ਜੇ।
ਉਹ ਵਾਲਾ ਸਿਮ, ਇਹ ਵਾਲਾ ਸਿਮ ਕੱਢ ਕੇ ਉਹਦੇ 'ਚ ਪਾ ਦੇ।
ਆਪਾਂ ਸਿੰਮ ਵੀ ਦੂਸਰਾ ਦੇਣਾ, ਇਹਨਾਂ 'ਚ ਵੱਡੀ ਸਿੰਮ ਪੈਂਦੀ, ਉਹ 'ਚ ਕੱਟ ਕੇ ਪੈਂਦੀ।
ਅੱਛਾ ਚਲ ਠੀਕ।
ਮੈਂ ਸਾਰਾ ਕੁਛ ਨਵਾਂ ਲਿਆ ਕੇ ਦੇਵਾਂਗੀ, ਇਹਨਾਂ ਨੇ ਇੱਥੇ ਰਹਿਣਾ ਹੀ ਆ।
ਹਾਂ,
ਨਹੀਂ ਭੈਣਾ, ਇੰਨੀ ਖੇਚਲ ਨਾ ਕਰੋ। ਅੱਛਾ ਛੱਡੋ ਸਾਰੀਆਂ ਗੱਲਾਂ, ਮੈਂ ਤੁਹਾਡੇ ਵਾਸਤੇ ਇੱਕ ਚੀਜ਼ ਲੈ ਕੇ ਆਈ ਹਾਂ, ਪਰ ਮੈਂ ਡਰਨ ਡਈ ਹਾਂ ਕਿ ਤੁਹਾਨੂੰ ਦੇਵਾਂ ਕਿ ਨਾ ਦੇਵਾਂ।
ਕਿਉਂ ਨਾ ਦਵੇ? ਕੱਢ ਕੱਢ ਵਹਾ ਕੀ।
ਮੈਂ ਭੈਣੇ ਵੋਟੀ ਵਾਸਤੇ ਸੂਟ ਲੈ ਕੇ ਆਈ ਹਾਂ,
ਹਾਂ, ਸੋਹਣਾ ਏ।
ਪਰ ਤੁਸੀਂ ਤਾਂ ਬੜੇ ਮਹਿੰਗੇ ਮਹਿੰਗੇ ਦੋਵਾਂ ਨੇ ਕੱਪੜੇ ਪਾਏ ਆ। ਆਹ ਸੂਟ ਤੁਹਾਡੇ ਸੂਟਾਂ ਅੱਗੇ ਤੇ ਕੁਝ ਵੀ ਨਹੀਂ ਹੈਗਾ। ਮੈਂ ਚਾਅ ਨਾਲ ਲੈ ਕੇ ਆਈ ਹਾਂ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਬਹੁਤ ਸੋਹਣਾ, ਤੂੰ ਪਿਆਰ ਨਾਲ ਲਿਆਈ ਹੈ ਨਾ, ਬਹੁਤ ਵਧੀਆ। ਔਰ ਕਿਰਨ ਇਹਨੂੰ ਪਾਏਗੀ ਵੀ। ਲੈ ਕਿਰਨ ਬੇਟੇ,
ਹਾਂਜੀ, ਬਹੁਤ ਸੋਹਣਾ।
ਸਵਾ ਕੇ ਪਾ ਲੈਣਾ ਉਹਨੇ। ਤੇ ਕਿਰਨ, ਰੋਟੀ ਰੂਟੀ ਦਾ ਕੀ ਪ੍ਰੋਗਰਾਮ ਹੈ ਬੇਟੇ?
ਰੋਟੀ ਮੰਮੀ ਮੈਂ ਸੋਚਣ ਡਈ ਆਪਾਂ ਨਾ ਬਾਹਰੋਂ ਹੀ ਕੁਛ ਔਡਰ ਕਰ ਲਈਏ, ਜੋ ਵੀ ਇਹਨਾਂ ਦਾ ਕੁਛ ਫੇਵਰੇਟ ਹੋਊਗਾ, ਤੁਹਾਨੂੰ ਤੇ ਪਤਾ ਹੀ ਹੋਣਾ ਵਾ।
ਠੀਕ ਹੈ।
ਤੇ ਤੁਹਾਨੂੰ ਪਤਾ ਤੇ ਆ, ਉਹਨਾਂ ਨੂੰ ਅੱਜ ਡਸਟਿੰਗ ਤੇ ਲਾਇਆ, ਉਹਨਾਂ ਨੂੰ ਡੀਪ ਕਲੀਨਿੰਗ ਕਰਨ ਦੋ ਤੇ ਰੋਟੀ ਬਾਹਰੋਂ ਔਡਰ ਕਰ ਲੈਂਦੇ ਆ। ਜੇ ਨਹੀਂ ਤੇ ਇਹਨਾਂ ਨੂੰ ਕਹੋ ਗੱਡੀ 'ਚ ਬੈਠੋ ਤੇ ਮੈਂ ਲੈ ਚਲਦੀ ਨਾਲ।
ਨਹੀਂ ਨਹੀਂ, ਤੁਸੀਂ ਘਰ ਹੀ ਮੰਗਾਓ ਜਿਹੜੇ ਮੰਗਾਣੀ।
ਭੈਣ, ਤੈਨੂੰ ਪਤਾ ਤੂੰ ਛੋਟੇ ਹੁੰਦੇ ਸਾਨੂੰ ਇੱਕ ਚੀਜ਼ ਬਣਾ ਕੇ ਖਵਾਉਂਦੀ ਹੁੰਦੀ ਸੀ, ਵੱਡੇ ਹੋ ਕੇ ਵੀ, ਜਦੋਂ ਤੂੰ ਵਿਆਹੀ ਵੀ ਗਈ, ਪਤਾ ਕਿਹੜੀ? ਚੌਲ, ਆਲੂ, ਨਿਊਟਰੀ ਪਾ ਕੇ ਵਿੱਚ ਤੂੰ ਕਾਲੀਆਂ ਮਿਰਚਾਂ, ਜੀਰਾ, ਧਨੀਆ ਕੁੱਟ ਕੇ ਜਿਹੜੇ ਤੂੰ ਚੌਲ ਖਵਾਉਂਦੀ ਸੀ ਨਾ, ਨਾਲ ਤੂੰ ਪਤਾ ਨਹੀਂ ਕਿਉਂ ਖਾਂਸੀ ਕਰ।
ਆ ਆ ਲੈਣੀ ਮਿੱਠਾ?
ਨਹੀਂ ਨਹੀਂ, ਜਿਹੜਾ ਤੂੰ ਨਾਲ ਦਹੀਂ ਪਾਉਂਦੀ ਹੁੰਦੀ ਸੀ ਪਕੌੜੀਆਂ ਪਾ ਕੇ, ਉਹਦਾ ਸਵਾਦ ਬੜਾ ਸੀ। ਬਾਹਰੋਂ ਰੋਟੀ?
ਤੈਨੂੰ ਯਾਦ?
ਹਾਂ ਭੈਣੇ, ਮੈਨੂੰ ਯਾਦ ਹੈ।
ਪਰ ਮੰਮੀ ਨੇ ਤੇ ਕਈ ਚਿਰਾਂ ਤੋਂ ਨਾਈਫ ਨੂੰ ਹੱਥ ਤੱਕ ਨਹੀਂ ਲਾਇਆ। ਉਹਨਾਂ ਨੂੰ ਤੇ ਭੁੱਲ ਵੀ ਗਿਆ ਹੋਣਾ ਉਹ ਕੀ ਤੁਹਾਡੇ ਲਈ ਬਣਾਉਂਦੇ ਸੀ ਤੇ ਕੀ ਨਹੀਂ। ਆਪਾਂ ਦੋਵਾਂ ਨੇ ਤੇ ਕਿਚਨ ਦੇ ਵਿੱਚ ਕਦਮ ਤੱਕ ਨਹੀਂ ਰੱਖਿਆ।
ਅੱਛਾ ਭੈਣੇ, ਤੁਸੀਂ ਇੰਝ ਕਰੋ ਕਿਸੇ ਦਿਨ ਮੇਰੇ ਘਰ ਆਇਓ ਖਾਂ, ਮੈਂ ਬਣਾ ਕੇ ਖਵਾਵਾਂਗੀ ਤੁਹਾਨੂੰ ਹਰ ਚੀਜ਼ ਤੇਰੀ ਪਸੰਦ ਦੀ।
ਨਹੀਂ, ਨਹੀਂ ਆਇਆ ਜਾਣਾ।
ਨਹੀਂ, ਇੰਨਾ ਵੱਡਾ ਘਰ ਆਪਾਂ ਕਿਹਦੇ ਸਿਰ ਤੇ ਛੱਡ ਕੇ ਜਾਈਏ?
ਨਾਲ ਪਤਾ ਕੀ ਗੱਲ ਹੈ ਜਸਬੀਰ, ਤੁਹਾਡੇ ਗਲੀਆਂ ਭੀੜੀਆਂ ਨੇ, ਗੱਡੀ ਕਿਰਨ ਦੂਰ ਲਾਣੀ ਪੈਣੀ ਆ।
ਨਾਲੇ ਗਰਮੀ ਵੀ ਬੜੀ ਆ, ਏਸੀ ਦੀ ਥੋੜੀ।
ਉਹ ਕਿਰਨ ਨਾ ਗਰਮੀ 'ਚ ਰਹਿ ਨਹੀਂ ਸਕਦੀ ਬਿਲਕੁਲ ਵੀ। ਫਿਰ ਤੇ ਕੋਈ ਗੱਲ ਨਹੀਂ, ਆਪਾਂ ਹੁਣ ਤੈਨੂੰ ਜਾਣ ਥੋੜਾ ਦੇਣਾ, ਇੱਥੇ ਰਹਿੰਦੇ ਆ, ਬਣਾਉਂਦੇ ਆ ਤੇ ਖਾਂਦੇ ਆ।
ਹਾਂ, ਤੁਸੀਂ ਇੱਥੇ ਜਿੰਨੇ ਦਿਨ ਰਹਿਣਾ ਰਹੋ, ਤੁਹਾਨੂੰ ਕੋਈ ਚੀਜ਼ ਦੀ ਲੋੜ ਆ ਤੁਸੀਂ ਉਹਨਾਂ ਨੂੰ ਕਹੋ, ਉਹਨਾਂ ਨੇ ਤੁਹਾਨੂੰ ਬਣਾ ਕੇ ਉਸੇ ਵੇਲੇ ਦੇ ਦੇਣੀ।
ਭੈਣ, ਆ ਮੁੰਦਰੀ ਕੜੇ ਤੇ ਤੇ ਬੜੇ ਸੋਹਣੇ ਹੈਗੇ ਆ।
ਹੂੰ।
ਤੇਰੇ ਵੀ। ਤੁਸੀਂ ਘਰ ਹਾਂ ਭੈਣਾ, ਤੁਸੀਂ ਤੇ ਘਰੇ ਕਿੰਨਾ ਕਿੰਨਾ ਸੋਹਣਾ ਪਾਇਆ, ਮੁੱਲ ਨਹੀਂ ਸਹੀ ਹੈਗਾ।
ਇਹ ਤੇ ਮਾਸੀ ਜੀ ਅਜੇ ਘੱਟ ਆ, ਆਪਾਂ ਤੇ ਅੱਧੇ ਲਾਤੇ ਆ। ਆਪਾਂ ਘਰੇ ਇਤਨਾ ਹੀ ਰੈਡੀ ਹੋ ਕੇ ਰਹਿੰਦੇ, ਆਪਾਂ ਕਿਹੜਾ ਕਿਤੇ ਕੁਛ ਕੰਮ ਕਰਨਾ, ਕੰਮ ਤੇ ਮੇਡਸ ਨੇ ਕਰਨਾ ਵਾ।
ਆਹ ਤੇ ਸੋਨਾ ਕੁਛ ਵੀ ਨਹੀਂ ਹੈਗਾ।
ਤੇ ਆਪਾਂ ਕਿਹੜਾ ਗਲੀਆਂ ਦੇ ਵਿੱਚ ਤੁਰ ਤੁਰ ਕੇ ਆਣਾ, ਜਿਵੇਂ ਤੁਸੀਂ ਆਏ ਨਾ ਤੁਰ ਕੇ, ਆਪਾਂ ਨੀ ਇਸ ਤਰ੍ਹਾਂ ਜਾਂਦੇ। ਆਪਾਂ ਜਿੱਥੇ ਜਾਣਾ ਗੱਡੀ ਨੇ ਸਾਨੂੰ ਉੱਥੇ ਲਾਹ ਦੇਣਾ, ਗੱਡੀ ਚੋਂ ਨਿਕਲਣਾ ਮੋਲ 'ਚ, ਮੋਲ ਚੋਂ ਨਿਕਲਣਾ ਗੱਡੀ 'ਚ, ਗੱਡੀ 'ਚ ਘਰ। ਆਪਾਂ ਨੀ ਇਸ ਤਰ੍ਹਾਂ ਰਿਕਸ਼ਾ ਤੇ ਆਟੋਸ ਦੇ ਵਿੱਚ ਜਾਂਦੇ।
ਹੋਰ ਕੀ। ਬਾਕੀ ਜਸਬੀਰ, ਅੱਜ ਜਾਣਾ ਨਹੀਂ, ਤੂੰ ਰਹਿ।
ਮੈਂ ਮਾਸੀ ਨੂੰ ਦੱਸਤਾ ਵਾ ਇਹਨਾਂ ਦਾ।
ਸਪੈਸ਼ਲ ਕਮਰਾ ਦੇਈ।
ਹਾਂਜੀ, ਗੈਸਟ ਰੂਮ ਵਾਲਾ ਜਿਹੜਾ ਵੱਡਾ ਵਾ ਨਾ।
ਹਾਂ, ਮੋਬਾਈਲ, ਟੀਵੀ, ਹਰ ਚੀਜ਼ ਲੱਗੀ ਆ ਉੱਥੇ।
ਜਿਵੇਂ ਹੋਟਲ ਦੇ ਵਿੱਚ ਲੱਗਾ ਹੁੰਦਾ ਨਾ ਫੋਨ, ਆਪਾਂ ਵੀ ਸਾਈਡ ਤੇ ਫੋਨ ਰੱਖਿਆ, ਤੁਹਾਨੂੰ ਕੁਛ ਵੀ ਚਾਹੀਦਾ ਹੋਏਗਾ ਨਾ ਤੁਸੀਂ ਫੋਨ ਕਰ ਦੋ ਤੇ ਉਹ ਕਿਚਨ 'ਚ ਚੱਲ ਜਾਏਗਾ ਤੇ ਉਥੋਂ ਤੁਹਾਨੂੰ ਸਮਾਨ ਆ ਜਾਊਗਾ।
ਤੇ ਭੈਣ, ਮੈਂ ਤੇਰੇ ਨਾਲ ਨਹੀਂ ਸੋਵਾਂਗੀ।
ਹਾਂ, ਇੱਥੇ ਤੇ ਕੋਈ ਕਿਸੇ ਨਾਲ ਨਹੀਂ ਸੌਂਦਾ, ਸਭ ਅੱਡ ਅੱਡ ਸੌਂਦੇ ਆ।
ਮੈਂ ਤੇ ਮੰਮੀ ਵੀ ਵੱਖਰੇ ਹੀ ਸੌਂਦੇ, ਤੁਹਾਨੂੰ ਦੱਸਿਆ ਤੇ ਹੀ, ਉਹਨਾਂ ਦੇ ਵੱਖਰਾ ਤੇ ਮੇਰਾ ਵੱਖਰਾ ਕੰਫਰਟ ਜ਼ੋਨ ਆ, ਤੇ ਆਪਾਂ ਅਲੱਗ ਹੀ ਸੌਂਦੇ ਦੋਨੋਂ ਜਾਣੇ, ਇਕੱਠੇ ਨਹੀਂ ਸੌਂਦੇ।
ਠੀਕ ਆ, ਚੰਗਾ ਭੈਣੇ, ਮੈਂ ਨਾ ਚੱਲਦੀ ਆ।
ਕਿਉਂ,
ਚੱਲਦੇ ਕੀ ਹੋਇਆ?
ਹਾਂ ਭੈਣੇ, ਨਹੀਂ ਬਸ।
ਕੀ ਗੱਲ ਹੋ ਗਈ?
ਨਹੀਂ ਨਹੀਂ, ਗੱਲ ਕੁਝ ਨਹੀਂ ਹੋਈ ਭੈਣ।
ਤੇ ਫਿਰ ਤੂੰ ਰਹਿ ਨਾ ਹਜੇ।
ਜਾਵਾਂ ਹਮ, ਨਹੀਂ ਭੈਣੇ, ਮੈਂ ਨਹੀਂ ਇੱਥੇ ਰਹਿਣਾ।
ਕਿਉਂ?
ਕਿਉਂ ਨਹੀਂ ਰਹਿਣਾ?
ਕਿਤੇ ਕੋ ਰਵਾਂ, ਕਿਤੇ ਕੋ ਰਵਾਂ?
ਆਪਣੀ ਭੈਣ ਕੋਲ।
ਕਿਹੜੀ ਭੈਣ ਕੋ? ਜਿਹੜੀ ਦੋ ਸਾਲ ਪਹਿਲਾਂ ਸੀ ਮੇਰੀ ਭੈਣ, ਉਹ ਭੈਣ ਤੇ ਮੇਰੇ ਕੋ ਹੈ ਹੀ ਨਹੀਂ। ਮੈਂ ਜਦੋਂ ਦੀ ਵੀ ਆਈ ਹਾਂ ਨਾ, ਤੂੰ ਬਸ ਇੱਕੋ ਵਾਰੀ ਮੈਨੂੰ ਪੁੱਛਿਆ ਕਿ ਤੇਰੇ ਬੱਚਿਆਂ ਦਾ ਕੀ ਹਾਲ ਹੈ। ਦੁਬਾਰਾ ਤੂੰ ਕੁਝ ਪੁੱਛਿਆ ਹੀ ਨਹੀਂ, ਬਸ ਆਪਣੀਆਂ ਹੀ ਤੂੰ ਸੁਣਾਉਂਦੀ ਰਹੀ। ਮੈਨੂੰ ਖੁਸ਼ੀ ਆ ਕਿ ਤੇਰੇ ਬੱਚਿਆਂ ਨੇ ਕੀਤਾ। ਤੂੰ ਇੱਕ ਵਾਰੀ ਵੀ ਪੁੱਛਿਆ ਵੀਰ ਦਾ ਕੀ ਹਾਲ ਹੈ, ਭਾਜੀ ਦਾ ਕੀ ਹਾਲ ਹੈ, ਭਾਬੀ ਦਾ ਕੀ ਹਾਲ ਹੈ, ਤੇਰੇ ਭਾਈ ਦਾ ਕੀ ਹਾਲ ਹੈ? ਨਾ, ਤੂੰ ਆ ਜ਼ਿੰਦਗੀ 'ਚ ਇੰਨਾ ਖੋ ਗਈ ਆ, ਇੰਨਾ ਖੋ ਗਈ ਕਿ ਤੈਨੂੰ ਰਿਸ਼ਤੇ ਹੀ ਭੁੱਲ ਗਏ ਆ। ਜਦੋਂ ਦੀ ਮੈਂ ਆਈ ਆ, ਆ ਟੇਬਲ ਪੰਜਾਹ ਹਜ਼ਾਰ ਦਾ, ਆ ਚੀਜ਼ਾਂ ਮੇਰੇ ਪੁੱਤ ਨੇ ਬਾਹਰੋਂ ਭੇਜੀਆਂ, ਆਹ ਬਾਹਰੋਂ ਭੇਜਿਆ। ਤੂੰ ਦੱਸ, ਠੀਕ ਆ, ਤੈਨੂੰ ਇਹ ਪ੍ਰਮਾਤਮਾ ਨੇ ਚੀਜ਼ਾਂ ਦਿੱਤੀਆਂ, ਮੈਂ ਕਹਿੰਦੀ ਤੈਨੂੰ ਹੋਰ ਦੇਣ, ਪਰ ਤੂੰ ਇਹਨਾਂ ਚੀਜ਼ਾਂ ਵਿੱਚ ਸਭ ਕੁਝ ਭੁੱਲ ਗਏ ਜੇ ਤੁਸੀਂ। ਜੇ ਮੈਂ ਕਿਹਾ ਚੱਲ ਮੇਰੇ ਨਾਲ ਬਾਜ਼ਾਰ, ਨਹੀਂ ਬਾਜ਼ਾਰ ਨਹੀਂ ਜਾਣਾ। ਭੈਣਾ ਤੂੰ ਆਪਣੇ ਹੱਥ ਦੀ ਆਹ ਚੀਜ਼ ਬਣਾਉਂਦੀ ਸੀ, ਨਹੀਂ ਮੈਂ ਆਹ ਚੀਜ਼ ਨਹੀਂ ਬਣਾਉਂਦੀ। ਉਹ ਤਾਂ ਤੂੰ ਗੱਲਾਂ ਛੱਡ ਪਰਾਂ, ਬਾਕੀ ਤੂੰ ਮੈਨੂੰ ਕੀ ਕਹਿ ਦਿੱਤਾ ਕਿ ਜੇ ਰਹਿਣਾ ਹੈ ਨਾ ਤੇ ਤੈਨੂੰ ਕਮਰਾ ਵੱਖਰਾ ਦਵਾਂਗੇ। ਭੈਣੇ ਅੱਗੇ ਮੈਂ ਆਂਦੀ ਹੁੰਦੀ ਸੀ, ਰਾਤ ਰਾਤ ਆਪਾਂ ਸੌਂਦੇ ਨਹੀਂ ਸੀ ਹੁੰਦੇ, ਦੋਵਾਂ ਭੈਣਾਂ ਨੇ ਸੁੱਖ ਦੁੱਖ ਕਰਨਾ, ਤੇ ਕਿਹਦੇ ਨਾਲ ਕਰਾਂ? ਜੇ ਮੈਂ ਇਕੱਲੀ ਨਹੀਂ ਰਹਿਣਾ, ਮੈਂ ਤੇ ਆਪਣੇ ਘਰ ਚੰਗੀ ਆ, ਉੱਥੇ ਰਹਿ ਲੈਂਦੀ। ਤੂੰ ਕਹਿੰਦੀ ਭੀੜੀਆਂ ਗਲੀਆਂ ਢੱਡੀਆਂ, ਪਰ ਭੀੜੀਆਂ ਗਲੀਆਂ ਵਿੱਚ ਵੱਡੀਆਂ ਗਲੀਆਂ ਨੇ ਪਿਆਰ ਖੋ ਲਿਆ। ਤੂੰ ਇਹਨਾਂ ਨੂੰ ਕਹਿੰਦੀ ਆ? ਆ ਗਲੀਆਂ ਦੇ ਵਿੱਚ ਕੋਈ ਸੁੱਖ ਦੁੱਖ ਦਾ ਵਾਸੀ ਨਹੀਂ ਹੈਗਾ, ਕੋਈ ਦੁੱਖ ਦਾ ਸਹਾਰਾ ਨਹੀਂ ਹੈਗਾ ਭੈਣ।
ਸਹੀ ਗੱਲ ਜਸਬੀਰ, ਤੂੰ ਬਿਲਕੁਲ ਠੀਕ ਕਹਿ ਰਹੀ ਹੈ। ਅਸੀਂ ਇੰਨਾ ਵੱਡੇ ਵੱਡੇ ਮਕਾਨਾਂ ਦੇ ਵਿੱਚ ਆ ਕੇ ਨਾ ਆਪਣੇ ਉਹ ਪਲ ਭੁੱਲ ਗਏ, ਆਪਣੀਆਂ ਖੁਸ਼ੀਆਂ ਭੁੱਲ ਗਏ ਵੱਡੇ ਘਰ ਹੋਣ ਨਾਲ, ਪਰ ਪਿਛਲਾ ਸਭ ਕੁਝ ਗਵਾ ਬੈਠੇ ਹਾਂ।
ਤੁਸੀਂ ਦੋਵੇਂ ਨੂੰਹ ਸੱਸ ਰਹਿੰਦੀਆਂ ਜੇ ਇੱਕੋ ਘਰ ਵਿੱਚ, ਪਰ ਅਲੱਗ-ਅਲੱਗ ਰਹਿੰਦੀਆਂ ਜੇ। ਤੁਸੀਂ ਇਹ ਦੱਸੋ, ਤੂੰ ਕਦੀ ਜੇ ਇਹਨੇ ਤੁਸੀਂ ਦੁੱਖ ਦੋਵਾਂ ਨੇ ਦੁੱਖ ਸੁੱਖ ਕੋਈ ਫੋਲਿਆ ਆਪਣਾ?
ਸੱਚੀ ਗੱਲ ਹੈ ਕਿਰਨ, ਤੇਰੀ ਮਾਸੀ ਸਹੀ ਕਹਿੰਦੀ ਪਈ ਹੈ।
ਮੰਮੀ, ਇੱਕ ਗੱਲ ਤੇ ਮੈਂ ਮਾਸੀ ਜੀ ਤੋਂ ਨਾ ਸਿੱਖ ਲਈ। ਪਹਿਲਾਂ ਲੋਕਾਂ ਕੋਲ ਪੈਸਾ ਨਹੀਂ ਸੀ, ਪਰ ਸਕੂਨ ਬਹੁਤ ਜ਼ਿਆਦਾ ਸੀ, ਰਿਸ਼ਤੇ ਸੀ। ਅੱਜ ਲੋਕਾਂ ਕੋਲ ਪੈਸਾ ਵਾ ਨਾ, ਪਰ ਸਕੂਨ ਨਹੀਂ ਆ।
ਤੇ ਅੱਜ ਅਸੀਂ ਸੌਣ, ਸਾਡੇ ਕੋਲ ਜੇ ਪੈਸਾ ਹੈ ਤੇ ਅੱਜ ਅਸੀਂ ਰਾਤੀ ਸੌ ਨਹੀਂ ਸਕਦੇ। ਸਾਨੂੰ ਡਰ ਲੱਗਿਆ ਰਹਿੰਦਾ ਕਿਹੜੇ ਵੇਲੇ ਆ ਕੇ ਸਾਨੂੰ ਕੋਈ ਮਾਰ ਕੇ ਨਾ ਸੁੱਟ ਜੇ, ਸਾਨੂੰ ਕੋਈ ਲੁੱਟ ਕੇ ਨਾ ਲੈ ਜੇ।
ਜਦੋਂ ਮੈਂ ਛੱਤ ਤੇ ਗਈ ਨਾ, ਤੇ ਮੈਨੂੰ ਇਹ ਕਹਿਣ ਡਈ ਪੂਲ ਵਿਖਾਂਦੀ ਵਿਖਾਂਦੀ ਕਿ ਮਾਸੀ ਜੀ ਮੰਮੀ ਵੀ ਨੀਂਦ ਦੀ ਗੋਲੀ ਖਾ ਕੇ ਸੌਂਦੀ ਆ ਤੇ ਮੈਂ ਵੀ ਨੀਂਦ ਦੀ ਗਾਲੀ ਗੋਲੀ ਖਾ ਕੇ ਸੌਂਦੀ ਆ। ਉਹ ਨੀਂਦ ਦੀਆਂ ਗੋਲੀਆਂ ਤੇ ਤੁਸੀਂ ਆਪ ਹੀ ਖਾ ਕੇ ਸੌਣੀਆਂ। ਕਿਤੇ ਬੈਠੋ, ਦੁੱਖ ਸੁੱਖ ਕਰੋ। ਇਹਦਾ ਮਤਲਬ ਤੁਹਾਨੂੰ ਸਕੂਨ ਨਹੀਂ ਹੈਗਾ ਇਸ ਜ਼ਿੰਦਗੀ ਤੋਂ। ਤੁਸੀਂ ਦੱਸੋ, ਇਹ ਕਹਿਣ ਡੇ ਜੇ ਆ ਕੱਪ ਬਾਹਰੋਂ ਆਇਆ, ਇਹਦੀ ਚਾਹ ਕਿੰਨੀ ਸਵਾਦ ਆ। ਦੱਸ, ਉਹਦੇ 'ਚ ਸਵਾਦ ਹੈਗਾ ਸੀ ਕੁਝ? ਕੀ ਸਵਾਦ ਸੀ ਉਹਦੇ 'ਚ? ਮਹਿੰਗੇ ਕੱਪਾਂ 'ਚ ਸਵਾਦ ਨਹੀਂ ਹੁੰਦਾ, ਸਵਾਦ ਉਸ ਚਾਹ ਵਿੱਚ ਨਾ ਜਿਹੜੀ ਚਾਹ ਤੁਸੀਂ ਆਪਣੇ ਹੱਥਾਂ ਨਾਲ ਪਿਆਈ ਆ।
ਨਹੀਂ, ਮੈਂ ਉੱਥੇ ਭੈਣੇ ਨਹੀਂ ਰਹਿ ਸਕਦੀ। ਜਿਸ ਦਿਨ ਮੇਰੀ ਭੈਣ ਵਾਪਸ ਆ ਜਾਏਗੀ ਨਾ, ਮੈਂ ਉੱਥੇ ਰਵਾਂਗੀ, ਉਸੇ ਰਵਾਂਗੀ।
ਪਰ ਮੈਂ ਤੈਨੂੰ ਨਹੀਂ ਜਾਣ ਦੇਣਾ। ਬਸ ਕਿਰਨ, ਚਾਹ ਬਣਾ ਆਪਣੇ ਹੱਥਾਂ ਨਾਲ ਤੇ ਸਟੀਲ ਦੇ ਗਲਾਸਾਂ 'ਚ ਪਾ ਕੇ ਲਿਆ, ਤੇ ਆਹ ਟਰੇ ਟਰੂ ਲੈ ਕੇ ਜਾ ਸਾਰੀ ਚੱਕ ਕੇ।
ਹਾਂਜੀ ਮੰਮੀ। ਤੇ
ਤੇ ਮੇਰੀ ਗੱਲ ਸੁਣ, ਤੇ ਲਸਣ ਵਾਲਾ ਭੁਜੀਆ ਸਟੀਲ ਦੀ ਪਲੇਟ 'ਚ ਪਾ ਕੇ ਲਿਆ ਮਾਸੀ ਵਾਸਤੇ।
ਤੇ ਅੱਜ ਆਪਾਂ ਨਾ ਤਿੰਨੋਂ ਜਾਣੇ ਸੌਂਨੇ ਆ ਤੇ ਸਾਰੀ ਰਾਤ ਗੱਲਾਂ ਕਰਦੇ ਆਂ।
ਨਹੀਂ ਪਾਗਲ, ਪਹਿਲੇ ਅਸੀਂ ਇੱਥੋਂ ਕਰਾਂਗੇ ਆਟੋ, ਅਸੀਂ ਜਾਵਾਂਗੇ ਬਾਜ਼ਾਰ ਤੇ
ਤੇ ਸਮਾਨ ਮੰਮੀ ਲਾ ਕੇ ਜਾਇਓ।
ਖਸਮਾਂ ਨੂੰ ਖਾਏ ਸਮਾਨ। ਤੇ ਮੇਰੀ ਗੱਲ ਸੁਣ, ਮਾਸੀ ਨੂੰ ਖੱਟੇ ਵਾਲੇ ਲੱਡੂ ਜ਼ਰੂਰ ਖਵਾਉਣੇ ਨੇ। ਮੇਰੀ ਗੱਲ ਸੁਣ, ਅਸੀਂ ਰਾਤੀ ਨਾ ਉੱਥੇ ਬਹਿ ਕੇ ਜਿੱਥੋਂ ਦਾਲ ਫੁਲਕਾ ਮਾਂਹ ਮਿਲਦੇ ਆ,
ਹਾਂ, ਦਰਬਾਰ ਸਾਹਿਬ ਜਾਈਦਾ ਹੁੰਦਾ ਸੀ, ਬਹਿ ਕੇ ਲੰਗਰ ਖਾਈਦਾ ਹੁੰਦਾ ਸੀ ਉਹਦੇ
ਹਾਂ ਉੱਥੇ ਖਾ ਕੇ ਆਵਾਂਗੀ ਆ ਰੋਟੀ। ਚੱਲ ਬਹਿ ਤੂੰ, ਹੁਣ ਨਹੀਂ ਜਾਣਾ ਪਰ ਆਪਾਂ ਤੇ ਲਾ ਨੀ ਜੁੱਤੀ ਤੇ ਬਹਿ ਉੱਤੇ।
ਚਲੋ ਬੈਠੋ। ਉਧਰ ਹੀ ਬਈਏ ਜਿੱਦਾਂ।
ਆਹ ਐਵੇਂ ਹੀ ਫੜ ਸਮਾਨ ਸਮੂਨ ਲਾਓ ਸਾਰਾ।
ਅੱਛਾ,
ਕੋਈ ਹੁਣ ਹੁਣ ਨਹੀਂ ਸਾਨੂੰ ਕੋਈ ਲੁੱਟ ਸਕਦਾ, ਜਿੰਨੇ ਲੁੱਟਣਾ ਸੀ ਲੁੱਟ ਕੇ ਲੈ ਗਿਆ।
ਹਾਂਜੀ ਮੰਮੀ।
ਮੇਰੀ ਭੈਣ ਪਹਿਲੇ ਵਾਲੀ ਵਾਪਸ ਆ ਗਈ।
ਹਾਂਜੀ।
ਚੱਲ ਭੈਣ, ਹੁਣ ਤੂੰ ਮੈਨੂੰ ਇਹ ਸੁਣਾ, ਜਿਹੜੀ ਜੰਡਿਆਲੀ ਵਾਲੀ ਮਾਸੀ ਸੀ ਆਪਣੀ, ਉਹਦੀ ਕੁੜੀ ਦਾ ਰਿਸ਼ਤਾ ਹੋ ਗਿਆ ਕਿ ਨਹੀਂ ਹੋ ਗਿਆ?
ਆਹੋ ਹੋ ਗਿਆ, ਵਿਆਹ ਵੀ ਕਰਤਾ ਉਹਨੇ ਤੇ।
ਉਹਨੇ ਤੇ ਲਵ ਮੈਰਿਜ ਕਰਾਈ ਆ।
ਹਾਏ ਨਹੀਂ ਕਰਵਾਈ ਆ।
ਹੋਰ ਕੀ।
ਆਹੋ, ਮੇਰੀ ਗੱਲ ਸੁਣ, ਕਿਸੇ ਦਿਨ ਚਲੀਏ ਆਪਾਂ ਤੇ ਜਾ ਕੇ ਨਾਲੇ ਖਾ ਕੇ ਆਈਏ ਨੀ ਮਾਸੀ ਕੋ ਪਕੌੜੇ ਤੇ ਨਾਲੇ ਬਣਾਉਂਦੀ ਉਹ ਜਰਦਾ।
ਨਹੀਂ ਨਹੀਂ, ਉਹਨੂੰ ਮਟਰ ਵਾਲੇ ਚੌਲ ਸਵਾਦ ਬਣਾਉਂਦੀ ਹੈ, ਉਹਨੂੰ ਕਹਾਂਗੇ ਮਟਰ ਵਾਲੇ ਚੌਲ ਬਣਾ। ਤੇ ਚੱਲ ਏਦਾਂ ਕਰਦੇ ਆ ਕਿਰਨ, ਆ ਲੈ ਆ
ਹਾਏ ਮੈਂ ਤੇ ਆਲਾ ਵਾ।
ਲੈ
ਦਿਖਾਵੇ ਦੀ ਹੈਗੀ ਆ ਅਮੀਰੀ।
ਬੜੇ ਕੰਨ ਦਰਦ ਹੁੰਦੇ ਮੰਮੀ, ਆ ਛੋਟੇ ਛੋਟੇ ਠੀਕ ਆ, ਮੈਂ ਤੇ ਇਹਦੇ ਉੱਤੇ ਪਾਏ ਸੀਗੇ।
ਆ ਵੀ ਠੀਕ। ਤੇ ਮੇਰੀ ਗੱਲ ਸੁਣ, ਆਪਾਂ ਏਦਾਂ ਕਰਾਂਗੇ, ਅੱਜ ਤੇ ਘੁੰਮਦੇ ਫਿਰਦੇ, ਕੱਲ ਵੀ ਪਰਸੋਂ ਜਾਵਾਂਗੇ ਜੰਡਿਆਲੇ ਵਾਲੀ ਮਾਸੀ ਕੋਲ,
ਹਾਂਜੀ। ਠੀਕ ਆ, ਹੋਰ ਕੋਈ ਰਿਸ਼ਤੇਦਾਰ ਤੇ ਨਹੀਂ ਰਹਿ ਗਿਆ?
ਚਲੀਏ,
ਵੇਖ ਲਓ।
ਸਾਰੇ ਕੋਲ ਹੋ ਕੇ ਆਵਾਂਗੇ। ਮੇਰੀ ਗੱਲ ਸੁਣ, ਫੋਨ ਕਰਕੇ ਭਾਜੀ ਨੂੰ ਇੱਥੇ ਸੱਦ,
ਸੱਦ ਦੇ ਤੇ ਨਾਲੇ ਖਾਵਾਂਗੇ ਟਿੱਕੀ ਆਲੂ ਵਾਲੀ, ਠੀਕ ਆ?
ਨਾਲੇ ਮੈਂ ਖਾਣੇ ਗੋਲ ਗੱਪੇ, ਉਹ ਜਿਹੜੇ ਭਰ ਕੇ ਨਹੀਂ ਬਣਾਉਂਦੇ।
ਸੇਵੀਆਂ ਸੂਈਆਂ ਪਾ ਕੇ ਉੱਤੇ।
ਹਾਂ।
ਹਾਂ,
ਇਹਨੂੰ ਬੜੇ ਪਸੰਦ ਨਹੀਂ ਉਹ।
ਵਾਹ।
ਤੇ ਫੇਰ ਚਲੀਏ ਫਿਰ।
ਚਲੋ
ਚਲੋ।
ਆਇਆ ਮਜ਼ਾ ਕਿ ਨਹੀਂ ਖੁੱਲ ਕੇ ਬੋਲਣ ਦਾ? ਐਵੇਂ ਹੌਲੀ ਹੌਲੀ ਬੋਲਦੀਆਂ ਹੂੰ ਹੂੰ
ਹਾਂ,
ਸਹੀ ਕਿਹਾ।
ਹਾਂ।
ਮੈਨੂੰ ਹੁਣ ਲੱਗਦਾ ਮੈਨੂੰ ਟੈਸਟ ਕਰਾਉਣ ਦੀ ਲੋੜ ਕੋਈ ਨਹੀਂ ਆ।
ਹੁਣ ਤੁਸੀਂ ਇਤਨਾ ਹੀ ਠੀਕ ਹੋ ਜਾਣਾ।
ਤੂੰ ਪਹਿਲੇ ਹੀ ਆ ਜਾਂਦੀ ਤੇ ਆਪਾਂ ਪਹਿਲੇ ਚੱਲ ਚੱਲੀਏ।
ਨਹੀਂ ਚੱਲ ਨਹੀਂ ਭੈਣੇ, ਚੱਲ ਚੱਲ ਜੀ ਚੱਲ, ਗੱਲ ਸੁਣਾ ਤੂੰ ਮੇਰੇ ਨਾਲ ਪਹਿਲਾਂ।
ਨਹੀਂ ਹੁਣ
ਅੱਜ ਚੱਲਦੀ ਆਪਣੀ ਭਾਬੀ ਘਰੇ।
ਮੇਰਾ ਗੱਲ, ਅੱਜ ਅਸੀਂ ਸਾਰੀ ਰਾਤ ਗੱਲਾਂ ਮਾਰਾਂਗੀਆਂ। ਤੁਰ ਪਈ ਸੀ ਉੱਠ ਕੇ। ਹਾਂ ਚੱਲ ਚੱਲ, ਹੁਣ ਇਹ ਉਦਾਸ ਜੀ ਨਾ ਹੁਣ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਸਟੋਰੀ ਦੀ ਸਮਾਪਤੀ ਹੋ ਗਈ ਆ। ਉਹਦੇ ਵਿੱਚ ਸਾਡੇ ਥੋੜੇ ਗੈਸਟ ਆ ਗਏ ਸੀ, ਗੈਸਟਾਂ ਦੀ ਵਜ੍ਹਾ ਕਰਕੇ ਐਂਡ ਤੇ ਹੋ ਗਿਆ, ਬਟ ਮੈਸੇਜ ਦੇਣ ਦਾ ਥੋੜਾ ਚੇਂਜ ਕਰ ਲਿਆ।
ਤੇ ਮੈਂ ਚੇਂਜ ਕਰ ਲਿਆ ਵਾ।
ਸਿਮਰਨ ਭੈਣ ਜੀ ਵੀ ਚਲੇ ਗਏ ਆ।
ਹਾਂਜੀ।
ਅੱਜ ਦੀ ਸਟੋਰੀ ਵਿੱਚ ਇਹ ਦਿਖਾਇਆ ਕਿ ਜਿਹੜੀ ਆਪਾਂ ਚਕਾਚੌਂਧ ਦੀ ਜ਼ਿੰਦਗੀ ਹੈ ਨਾ, ਉਹਦੇ ਵਿੱਚ ਕੁਝ ਰਿਸ਼ਤਿਆਂ ਨੂੰ ਭੁੱਲ ਜਾਂਦੇ ਆਪਾਂ।
ਉਹਦੇ 'ਚ ਆਪਾਂ ਅੰਨੇ ਵੀ ਹੋ ਜਾਂਦੇ, ਮਤਲਬ ਉਸ ਤੋਂ ਸਿਵਾ ਸਾਨੂੰ ਕੁਛ ਨਹੀਂ ਦਿਖਦਾ ਕਿ ਪੈਸਾ ਪੈਸਾ, ਤੇ ਜਿਹੜੇ ਰਿਸ਼ਤੇ ਹੁੰਦੇ ਆ ਉਹ ਆਪਾਂ ਇੱਕ ਸਾਈਡ ਤੇ ਨੁੱਕਰਾਂ ਤੇ ਲਾ ਦਿੰਦੇ, ਉਹਦੀ ਕੋਈ ਅਹਿਮੀਅਤ ਨਹੀਂ ਰਹਿੰਦੀ ਸਾਡੀ ਲਾਈਫ ਦੇ ਵਿੱਚ, ਕਿਉਂਕਿ ਪੈਸੇ ਨੇ ਇੰਨਾ ਜ਼ਿਆਦਾ ਅੱਖਾਂ ਦੇ ਉੱਤੇ, ਕਹਿੰਦੇ ਨਾ ਬਲਾਈਂਡ ਫੋਲਡ, ਉਹ ਹੋ ਜਾਂਦਾ ਵਾ।
ਹਾਂ ਹਾਂ, ਐਸ ਦੀ ਸਟੋਰੀ ਵਿੱਚ ਇਹੋ ਹੀ ਵਿਖਾਇਆ ਗਿਆ ਹੈ ਕਿ ਉਹ ਮਤਲਬ ਸਿਮਰਨ ਭੈਣ ਜੀ ਦਾ ਅ ਕਰ ਦੋ, ਫੋਨ ਆ ਗਿਆ ਵਿੱਚ, ਤੇ ਕੋਈ ਗੱਲ ਨਹੀਂ, ਆਪਾਂ ਬਾਅਦ ਚੋਂ ਫੋਨ ਤੇ ਗੱਲ ਕਰ ਲਾਂਗੇ ਨਾ ਨਾ ਤੇ ਸਿਮਰਨ ਭੈਣ ਜੀ ਦਾ ਪਿਆਰ ਵਿਖਾਇਆ ਗਿਆ ਹੈ ਕਿ ਉਹਨਾਂ ਨੇ ਪਿਆਰ ਦੀ, ਮਤਲਬ ਇਹ ਨਹੀਂ ਕਿ ਉਹਨਾਂ ਨੇ ਪਿਆਰ ਨਹੀਂ ਕੀਤਾ, ਚਾਅ ਕੀਤਾ ਉਹਨਾਂ ਨੇ, ਪਰ ਉਹਦੇ ਵਿੱਚ ਜਿਹੜਾ ਅਗਲਾ ਤੁਹਾਡੇ ਕੋਲ ਬੈਠਾ ਹੈ, ਇਸ ਰੋਲ ਨੂੰ ਨਿਭਾਉਂਦੇ ਹੋਏ, ਜਿਸ ਤਰ੍ਹਾਂ ਮੈਂ ਬੈਠੀ ਸੀ, ਮੈਨੂੰ ਇਹ ਚੀਜ਼ ਫੀਲ ਹੋਣ ਡਈ ਸੀ ਕਿ ਮੈਨੂੰ ਸੁਣਾਉਣ ਨਹੀਂ ਡਏ, ਮਤਲਬ ਉਹ ਇੰਨਾ ਮੇਰੇ ਨਾਲ ਮੇਰੇ ਮਤਲਬ ਦੀ ਗੱਲ ਕਰਨ, ਪਰ ਉਹ ਇਹ ਚਾਅ ਨਾਲ ਚੀਜ਼ਾਂ ਵਿਖਾਉਂਦੇ ਸੀ।
ਚਾਹ, ਹਾਂ, ਚਾਅ ਕੀਤਾ। ਹਮ ਕਿ ਮੈਨੂੰ ਸੁਣਾਉਂਦੇ ਆ। ਹਾਂ ਹਾਂ।
ਤੇ ਪਲੀਜ਼ ਜੀ, ਜਿਹੜਾ ਤੁਹਾਡੇ ਕੋਲ ਆਵੇ, ਤੁਸੀਂ ਆਪਣੀ ਵੀ ਸੁਣੋ ਤੇ ਉਹਨਾਂ ਦੀ ਵੀ ਸੁਣਾਵੋ। ਠੀਕ ਹੈ, ਤੁਸੀਂ ਐਸ ਯੋਗ ਹੋ ਗਏ ਜੇ ਕਿ ਤੁਸੀਂ ਪੰਜ ਰੁਪਏ ਦੀ ਚੀਜ਼ ਪਹਿਲਾਂ ਖਰੀਦਦੇ ਸੀ, ਹੁਣ ਤੁਸੀਂ ਪੰਜ ਹਜ਼ਾਰ ਦੀ ਖਰੀਦਦੇ ਜੇ, ਪਰ ਜਿਹੜਾ ਅਗਲਾ ਬੈਠਾ ਉਹਨੂੰ ਇਹ ਥੋੜਾ ਫੀਲ ਹੁੰਦਾ ਕਿ ਇਹ ਸ਼ਾਇਦ ਮੈਨੂੰ ਕਹਿੰਦੇ ਨੇ ਕਿ ਤੁਹਾਡੀਆਂ ਇਹ ਪੰਜ ਰੁਪਏ ਵਾਲੀ ਚੀਜ਼ਾਂ ਮੈਨੂੰ ਨਹੀਂ ਪਸੰਦ। ਇਸ ਗੱਲ ਵੱਲ ਥੋੜਾ ਜਿਹਾ ਧਿਆਨ ਦਿਓ ਜੀ।
ਤੇ ਉਹ ਜਗਜੀਤ ਸਿੰਘ ਜੀ ਦਾ ਇੱਕ ਗਾਣਾ ਨਹੀਂ ਹੈਗਾ ਸੀਗਾ, "ये दौलत भी ले लो, ये शोहरत भी ले लो"?
ਹਾਂ,
ਉਹ ਬਿਲਕੁਲ ਸਹੀ ਆ, ਮੈਨੂੰ ਆਂਦਾ ਨਹੀਂ ਆ।
ਬੋਲੋ ਬੋਲੋ। ਹਾਂ,
"भले छीन लो मुझसे मेरी जवानी, मगर मुझको लौटा दो बचपन का सा, बचपन का सावन, वो कागज की कश्ती, वो बारिश का पानी।"
ਵਾਹ ਵੀ ਵਾਹ, ਬਹੁਤ ਵਧੀਆ ਗੱਲ ਜੀ। ਠੀਕ ਹੈ ਜੀ, ਵਿਚਾਰ ਕਰਿਓ, ਜਿਹੜਾ ਤੁਹਾਡੇ ਕੋਲ ਆਂਦਾ ਉਹਨਾਂ ਦੀਆਂ ਵੀ ਸੁਣੋ, ਫਿਰ ਬਾਅਦ ਚੋਂ ਆਪਣੀਆਂ ਸੁਣਾਵੇ। ਉਹਦੇ ਵਿੱਚ ਪੈਸੇ ਦੀ ਗੱਲ ਨਾ ਕਰੋ, ਨਹੀਂ ਤਾਂ ਅਗਲਾ ਬੰਦਾ ਸਮਝਦਾ ਕਿ ਸ਼ਾਇਦ ਇਹ ਮੈਨੂੰ ਸੁਣਾਉਣ ਡਿਆ। ਠੀਕ ਹੈ ਜੀ, ਜੇ ਸਾਡੀ ਤੁਹਾਨੂੰ ਸਟੋਰੀ ਚੰਗੀ ਲੱਗੇ ਲੱਗੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ।
ਹਾਂਜੀ, ਜਿਨ੍ਹਾਂ ਨੇ ਚੈਨਲ ਅਮਰ ਸਟੋਰੀਆਂ ਵੇਖਦੇ ਨੇ ਪਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਿਹੜੀ ਅੱਛਾ ਇੱਕ ਧਿਆਨ ਰੱਖੋ, ਸਾਈਡ ਤੇ ਇੱਕ ਬੈਲ ਵੀ ਹੁੰਦੀ ਜੇ, ਉਹਨੂੰ ਨਾਓ ਆਲ ਕਰ ਦੇਣਾ।
ਵੇਖਦੇ ਆ। ਪਲੀਜ਼, ਹਾਂ, ਉਹਨੂੰ ਔਨ ਕਰੋ।
ਠੀਕ ਹੈ ਜੀ, ਓਕੇ ਜੀ, ਸੋ ਮਚ, ਸਤਿ ਸ਼੍ਰੀ ਅਕਾਲ।
thank you ਜੀ।